ਘਰ ਵਿੱਚ ਬਰਕਤ ਨਹੀਂ ਹੁੰਦੀ ਤਾਂ ਇਹ ਤੀਹ ਕੰਮ ਬਣਦੇ ਹਨ ਗਰੀਬੀ ਦਾ ਕਾਰਨ। ਅੱਜ ਤੋਂ ਇਹਨਾਂ ਕੰਮਾਂ ਨੂੰ ਛੱਡ ਦਿਓ। ਦੋਸਤੋ, ਅੱਜ ਕੱਲ੍ਹ ਹਰ ਕੋਈ ਇਹ ਸ਼ਿਕਾਇਤ ਕਰਦਾ ਹੈ ਕਿ ਘਰ ਵਿੱਚ ਬਰਕਤ ਨਹੀਂ ਹੈ, ਪੈਸਿਆਂ ਵਿੱਚ ਬਰਕਤ ਨਹੀਂ ਹੈ, ਘਰ ਵਿੱਚ ਪਰੇਸ਼ਾਨੀਆਂ ਹਨ, ਪੈਸੇ ਹੋਣ ਦੇ ਬਾਵਜੂਦ ਵੀ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ। ਜੇਕਰ ਤੁਹਾਡੇ ਨਾਲ ਵੀ ਅਜਿਹਾ ਹੀ ਹੈ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਇਸ ਪਰੇਸ਼ਾਨੀ ਦੀ ਵਜ੍ਹਾ ਲੱਭਣੀ ਹੋਵੇਗੀ ਅਤੇ ਫਿਰ ਉਸ ਵਜ੍ਹਾ ਨੂੰ ਖਤਮ ਕਰਨਾ ਹੋਵੇਗਾ ਜੋ ਸਾਡੇ ਘਰ ਦੀ ਬਰਕਤ ਨੂੰ ਖਤਮ ਕਰਦੀ ਹੈ ਅਤੇ ਪਰੇਸ਼ਾਨੀਆਂ ਪੈਦਾ ਕਰਦੀ ਹੈ। ਅੱਜ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਬਹੁਤ ਸਾਰੇ ਅਜਿਹੇ ਕੰਮਾਂ ਬਾਰੇ ਦੱਸਣ ਜਾ ਰਹੇ ਹਾਂ ਜੋ ਤੁਹਾਡੇ ਘਰ ਵਿੱਚ ਬਰਕਤ ਨੂੰ ਖਤਮ ਕਰਦੇ ਹਨ ਅਤੇ ਜਿਨ੍ਹਾਂ ਨੂੰ ਕਰਨ ਨਾਲ ਗਰੀਬੀ ਆਉਂਦੀ ਹੈ। ਅਜਿਹੇ ਕੰਮ ਜੋ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਦਾ ਕਾਰਨ ਬਣਦੇ ਹਨ। ਤੀਹ ਅਜਿਹੇ ਕੰਮ ਜਿਨ੍ਹਾਂ ਨੂੰ ਕਰਨ ਨਾਲ ਘਰ ਵਿੱਚ ਬਰਕਤ ਨਹੀਂ ਹੁੰਦੀ। ਜੇਕਰ ਤੁਸੀਂ ਵੀ ਘਰ ਵਿੱਚ ਤੰਗੀ, ਗਰੀਬੀ ਅਤੇ ਬੇਬਰਕਤੀ ਤੋਂ ਪਰੇਸ਼ਾਨ ਹੋ ਤਾਂ ਤੁਸੀਂ ਇਹਨਾਂ ਚੀਜ਼ਾਂ ਅਤੇ ਕੰਮਾਂ ਨੂੰ ਕਰਨ ਤੋਂ ਪਰਹੇਜ਼ ਕਰੋ ਜਿਨ੍ਹਾਂ ਬਾਰੇ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਜੇਕਰ ਤੁਸੀਂ ਅਜਿਹੇ ਕੰਮਾਂ ਤੋਂ ਦੂਰ ਰਹੋਗੇ ਤਾਂ ਤੁਹਾਡੇ ਘਰ ਵਿੱਚ ਗਰੀਬੀ ਦੂਰ ਹੋ ਜਾਵੇਗੀ ਅਤੇ ਬਰਕਤ ਵਾਪਸ ਆ ਜਾਵੇਗੀ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ Lakshmi Mata ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਅਤੇ ਤੁਹਾਡੇ ਆਪਣੇ ਚੈਨਲ Charat Voice Tips ਨੂੰ ਸਬਸਕ੍ਰਾਈਬ ਕਰ ਲਵੋ ਅਤੇ ਕਮੈਂਟ ਬਾਕਸ ਵਿੱਚ ਜੈ Lakshmi Mata ਜ਼ਰੂਰ ਲਿਖੋ। ਨਹਾਉਣ ਵੇਲੇ ਪਿਸ਼ਾਬ ਕਰਨਾ। ਜੇਕਰ ਤੁਸੀਂ ਵੀ ਜਾਣੇ ਅਣਜਾਣੇ ਵਿੱਚ ਨਹਾਉਣ ਵਾਲੀ ਜਗ੍ਹਾ ਤੇ ਪਿਸ਼ਾਬ ਕਰਦੇ ਹੋ ਤਾਂ ਇਹ ਵੀ ਤੁਹਾਡੇ ਘਰ ਵਿੱਚ ਗਰੀਬੀ ਦੀ ਵਜ੍ਹਾ ਹੋ ਸਕਦੀ ਹੈ। ਟੁੱਟੀ ਹੋਈ ਕੰਘੀ ਨਾਲ ਕੰਘੀ ਕਰਨਾ। ਟੁੱਟੀ ਹੋਈ ਕੰਘੀ ਨਾਲ ਕੰਘੀ ਕਰਨਾ ਵੀ ਅਸ਼ੁਭ ਮੰਨਿਆ ਜਾਂਦਾ ਹੈ। ਟੁੱਟਿਆ ਹੋਇਆ ਸਮਾਨ ਵਰਤਣਾ, ਜਿਵੇਂ ਟੁੱਟੇ ਹੋਏ ਭਾਂਡਿਆਂ ਵਿੱਚ ਖਾਣਾ ਖਾਣਾ ਆਦਿ। ਅਜਿਹੀਆਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਰੋਜ਼ ਵਰਤਦੇ ਹਾਂ। ਨਲ ਨੂੰ ਖੁੱਲ੍ਹਾ ਛੱਡਣਾ।
ਕਈ ਲੋਕਾਂ ਦੀ ਆਦਤ ਹੁੰਦੀ ਹੈ ਕਿ ਉਹ ਨਲ ਨੂੰ ਖੁੱਲ੍ਹਾ ਛੱਡ ਦਿੰਦੇ ਹਨ ਅਤੇ ਪਾਣੀ ਨੂੰ ਵਹਿਣ ਦਿੰਦੇ ਹਨ। ਇਸ ਨਾਲ ਸਰੀਰਕ ਅਤੇ ਮਾਨਸਿਕ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਘਰ ਵਿੱਚ ਨਲ ਖਰਾਬ ਹੋ ਗਿਆ ਹੈ ਤਾਂ ਉਸ ਵਿੱਚੋਂ ਪਾਣੀ ਟਪਕਦਾ ਹੈ, ਤਾਂ ਇਹ ਉਸ ਘਰ ਲਈ ਸ਼ੁਭ ਨਹੀਂ ਹੁੰਦਾ। ਇਸ ਨੂੰ ਤੁਰੰਤ ਠੀਕ ਕਰਵਾ ਲੈਣਾ ਚਾਹੀਦਾ ਹੈ। ਬੰਦ ਘੜੀ ਨੂੰ ਘਰ ਵਿੱਚ ਰੱਖਣਾ। ਕਈ ਲੋਕ ਘੜੀ ਦੇ ਬੰਦ ਹੋਣ ਤੋਂ ਬਾਅਦ ਵੀ ਉਸ ਨੂੰ ਘਰ ਵਿੱਚ ਰੱਖਣ ਦਿੰਦੇ ਹਨ। ਵਾਸਤੂ ਸ਼ਾਸਤਰ ਅਨੁਸਾਰ ਇਹ ਬਹੁਤ ਹੀ ਅਸ਼ੁਭ ਹੁੰਦਾ ਹੈ ਅਤੇ ਤੁਹਾਨੂੰ ਆਰਥਿਕ ਨੁਕਸਾਨ ਹੋ ਸਕਦਾ ਹੈ। ਬਾਥਰੂਮ ਵਿੱਚ ਖਾਲੀ ਬਾਲਟੀ ਰੱਖਣਾ। ਘਰ ਦੇ ਬਾਥਰੂਮ ਵਿੱਚ ਖਾਲੀ ਬਾਲਟੀ ਰੱਖਣਾ ਬਹੁਤ ਅਸ਼ੁਭ ਮੰਨਿਆ ਜਾਂਦਾ ਹੈ। ਇਹ ਘਰ ਵਿੱਚ ਨਕਾਰਾਤਮਕ ਊਰਜਾ ਦੇ ਆਉਣ ਦਾ ਕਾਰਨ ਹੋ ਸਕਦਾ ਹੈ। ਮਹਿਮਾਨ ਦੇ ਆਉਣ ਤੇ ਨਾਰਾਜ਼ ਹੋਣਾ। ਕੁਝ ਲੋਕ ਮਹਿਮਾਨ ਦੇ ਆਉਣ ਤੇ ਬੁਰਾ ਮੂੰਹ ਬਣਾ ਲੈਂਦੇ ਹਨ ਅਤੇ ਉਸ ਦੇ ਜਾਣ ਦਾ ਇੰਤਜ਼ਾਰ ਕਰਦੇ ਹਨ। ਆਮਦਨ ਤੋਂ ਵੱਧ ਖਰਚ ਕਰਨਾ। ਆਮਦਨ ਤੋਂ ਵੱਧ ਖਰਚ ਕਰਨ ਦੀ ਆਦਤ ਤੁਹਾਨੂੰ ਇੱਕ ਦਿਨ ਗਰੀਬ ਬਣਾ ਦਿੰਦੀ ਹੈ। ਦੰਦਾਂ ਨਾਲ ਰੋਟੀ ਕੱਟ ਕੇ ਖਾਣਾ। ਦੰਦਾਂ ਨਾਲ ਰੋਟੀ ਕੱਟ-ਕੱਟ ਕੇ ਖਾਣਾ ਵੀ ਅਸ਼ੁਭ ਮੰਨਿਆ ਜਾਂਦਾ ਹੈ। ਮੁੱਖ ਦਰਵਾਜ਼ੇ ਤੇ ਹਨੇਰਾ ਰਹਿਣਾ। ਜਿਨ੍ਹਾਂ ਲੋਕਾਂ ਦੇ ਘਰ ਦੇ ਮੁੱਖ ਦਰਵਾਜ਼ੇ ਤੇ ਹਨੇਰਾ ਰਹਿੰਦਾ ਹੈ, ਉਹਨਾਂ ਦੇ ਬਣਦੇ ਕੰਮ ਵੀ ਵਿਗੜ ਜਾਂਦੇ ਹਨ। ਇਸ ਕਾਰਨ ਬਹੁਤ ਮਿਹਨਤ ਕਰਨ ਦੇ ਬਾਵਜੂਦ ਕਈ ਕੰਮਾਂ ਵਿੱਚ ਸਫਲਤਾ ਨਹੀਂ ਮਿਲਦੀ। ਖੜ੍ਹੇ ਖੜ੍ਹੇ ਪਜਾਮਾ ਪਹਿਨਣਾ। ਬਜ਼ੁਰਗਾਂ ਦੇ ਅਨੁਭਵ ਅਨੁਸਾਰ ਖੜ੍ਹੇ ਖੜ੍ਹੇ ਪਜਾਮਾ ਜਾਂ ਪੈਂਟ ਪਹਿਨਣਾ ਵੀ ਚੰਗਾ ਨਹੀਂ ਹੁੰਦਾ। ਔਰਤ ਦਾ ਖੜ੍ਹੇ ਖੜ੍ਹੇ ਵਾਲ ਬੰਨ੍ਹਣਾ। ਬਹੁਤ ਸਾਰੀਆਂ ਔਰਤਾਂ ਖੜ੍ਹੇ ਖੜ੍ਹੇ ਵਾਲ ਕੰਘੀ ਕਰਦੀਆਂ ਹਨ ਜਾਂ ਬੰਨ੍ਹਦੀਆਂ ਹਨ। ਉਹਨਾਂ ਦੀ ਇਹ ਆਦਤ ਵੀ ਗਰੀਬੀ ਦਾ ਕਾਰਨ ਹੋ ਸਕਦੀ ਹੈ। ਸਵੇਰੇ ਸੂਰਜ ਨਿਕਲਣ ਤੱਕ ਸੌਣਾ, ਦੇਰ ਨਾਲ ਜਾਗਣਾ। ਸਵੇਰੇ ਜਲਦੀ ਉੱਠਣ ਤੇ ਬਹੁਤ ਸਾਰੇ ਫਾਇਦੇ ਹੁੰਦੇ ਹਨ। ਰੁੱਖ ਹੇਠਾਂ ਪਿਸ਼ਾਬ ਕਰਨਾ। ਰੁੱਖ ਹੇਠ ਪਿਸ਼ਾਬ ਕਰਨਾ ਵੀ ਗਲਤ ਮੰਨਿਆ ਜਾਂਦਾ ਹੈ। ਇਸ ਨਾਲ ਵੀ ਘਰ ਵਿੱਚ ਗਰੀਬੀ ਆਉਂਦੀ ਹੈ। ਟਾਇਲਟ ਵਿੱਚ ਗੱਲਾਂ ਕਰਨਾ। ਅੱਜ ਦੇ ਜ਼ਮਾਨੇ ਵਿੱਚ ਲੋਕ ਬਹੁਤ ਜ਼ਿਆਦਾ ਵਿਅਸਤ ਰਹਿੰਦੇ ਹਨ, ਇਸ ਲਈ ਟਾਇਲਟ ਵਿੱਚ ਵੀ ਮੋਬਾਈਲ ਆਦਿ ਰਾਹੀਂ ਗੱਲਾਂ ਕਰਦੇ ਹਨ। ਉਲਟਾ ਸੌਣਾ। ਬਹੁਤ ਸਾਰੇ ਲੋਕਾਂ ਨੂੰ ਉਲਟਾ ਲੇਟਣ ਨਾਲ ਚੰਗੀ ਨੀਂਦ ਆਉਂਦੀ ਹੈ, ਜਦ ਕਿ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹਨਾਂ ਦੀ ਇਹ ਆਦਤ ਬਹੁਤ ਬੁਰੀ ਹੈ। ਕਬਰਸਤਾਨ ਜਾਂ ਸ਼ਮਸ਼ਾਨ ਘਾਟ ਵਿੱਚ ਹੱਸਣਾ ਵੀ ਅਸ਼ੁਭ ਮੰਨਿਆ ਜਾਂਦਾ ਹੈ।
ਪੀਣ ਵਾਲਾ ਪਾਣੀ ਰਾਤ ਨੂੰ ਖੁੱਲ੍ਹਾ ਛੱਡਣਾ। ਪੀਣ ਵਾਲਾ ਪਾਣੀ ਰਾਤ ਨੂੰ ਖੁੱਲ੍ਹਾ ਨਹੀਂ ਛੱਡਣਾ ਚਾਹੀਦਾ। ਘਰ ਵਿੱਚ ਚਮਗਿੱਦੜ ਦਾ ਵਸੇਰਾ। ਘਰ ਵਿੱਚ ਚਮਗਿੱਦੜ ਦਾ ਵਸੇਰਾ ਅਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਘਰ ਵਿੱਚ ਵਾਸਤੂ ਦੋਸ਼ ਹਮੇਸ਼ਾ ਬਣਿਆ ਰਹਿੰਦਾ ਹੈ। ਇਸ ਲਈ ਤੁਹਾਨੂੰ ਅਜਿਹੇ ਉਪਾਅ ਕਰਨੇ ਚਾਹੀਦੇ ਹਨ ਜਿਸ ਨਾਲ ਇਹ ਚਮਗਿੱਦੜ ਵਰਗੇ ਪੰਛੀ ਘਰ ਵਿੱਚ ਨਾ ਆਉਣ। ਬਾਥਰੂਮ ਅਤੇ ਟਾਇਲਟ ਦੇ ਦਰਵਾਜ਼ੇ ਖੁੱਲ੍ਹੇ ਰੱਖਣਾ। ਘਰ ਦੇ ਬਾਥਰੂਮ ਅਤੇ ਟਾਇਲਟ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰੱਖਣ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਫੈਲਦੀ ਹੈ। ਇਸ ਨਾਲ ਘਰ ਵਿੱਚ ਧਨ ਦੀ ਕਮੀ ਬਣੀ ਰਹਿੰਦੀ ਹੈ। ਇਸ ਲਈ ਇਹਨਾਂ ਦਰਵਾਜ਼ਿਆਂ ਨੂੰ ਹਮੇਸ਼ਾ ਬੰਦ ਰੱਖਣਾ। ਆਪਣੀ ਔਲਾਦ ਨੂੰ ਹਰ ਵੇਲੇ ਕੋਸਣਾ। ਹਰ ਵੇਲੇ ਆਪਣੀ ਔਲਾਦ ਨੂੰ ਝਿੜਕਣਾ ਤੇ ਡਾਂਟਣਾ ਵੀ ਚੰਗਾ ਨਹੀਂ ਹੁੰਦਾ। ਇਸ ਨਾਲ ਈਸ਼ਵਰ ਨਾਰਾਜ਼ ਹੋ ਜਾਂਦੇ ਹਨ। ਦਰਵਾਜ਼ੇ ਤੇ ਬੈਠਣਾ। ਕੁਝ ਲੋਕਾਂ ਦੀ ਦਰਵਾਜ਼ੇ ਤੇ ਬੈਠਣ ਦੀ ਆਦਤ ਹੁੰਦੀ ਹੈ ਜਾਂ ਉਹਨਾਂ ਨੂੰ ਇਹ ਚੰਗਾ ਲੱਗਦਾ ਹੈ, ਜਦ ਕਿ ਅਜਿਹਾ ਕਿਹਾ ਜਾਂਦਾ ਹੈ ਕਿ ਦਰਵਾਜ਼ੇ ਵੱਲ ਸਿਰ ਕਰਕੇ ਸੌਣਾ ਨਹੀਂ ਚਾਹੀਦਾ। ਲਸਣ ਅਤੇ ਪਿਆਜ਼ ਦੇ ਛਿਲਕੇ ਸਾੜਨਾ। ਕੁਝ ਔਰਤਾਂ ਪਿਆਜ਼, ਲਸਣ ਆਦਿ ਦੇ ਛਿਲਕੇ ਨਿਕਾਲ ਕੇ ਸੁੱਟਣ ਦੀ ਬਜਾਏ ਚੁੱਲ੍ਹੇ ਵਿੱਚ ਹੀ ਸਾੜ ਦਿੰਦੀਆਂ ਹਨ, ਜਿਸ ਨਾਲ ਅੰਨ ਦੀ ਬਰਕਤ ਚਲੀ ਜਾਂਦੀ ਹੈ। ਮੋਮਬੱਤੀ ਜਾਂ ਚਿਰਾਗ ਨੂੰ ਫੂਕ ਮਾਰ ਕੇ ਬੁਝਾਉਣਾ। ਤੁਸੀਂ ਆਪਣੇ ਮਾਤਾ-ਪਿਤਾ ਜਾਂ ਕਿਸੇ ਹੋਰ ਬਜ਼ੁਰਗਾਂ ਤੋਂ ਸੁਣਿਆ ਹੋਵੇਗਾ ਕਿ ਮੋਮਬੱਤੀ, ਅਗਰਬੱਤੀ ਆਦਿ ਨੂੰ ਫੂਕ ਮਾਰ ਕੇ ਨਹੀਂ ਬੁਝਾਉਣਾ ਚਾਹੀਦਾ। ਕਸਮਾਂ ਖਾਣਾ। ਕਸਮਾਂ ਖਾਣ ਨਾਲ ਵੀ ਇਨਸਾਨ ਦੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਆ ਜਾਂਦੀਆਂ ਹਨ। ਉਲਟੀ ਚੱਪਲ ਵੇਖ ਕੇ ਸਿੱਧੀ ਨਾ ਕਰਨਾ। ਜੇਕਰ ਤੁਹਾਨੂੰ ਉਲਟੀ ਚੱਪਲ ਦਿਖਾਈ ਦੇਵੇ ਤਾਂ ਉਸ ਨੂੰ ਤੁਰੰਤ ਸਿੱਧਾ ਕਰ ਦਿਓ, ਕਿਉਂਕਿ ਇਹ ਚੱਪਲ ਵੀ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਬਦਲਾਅ ਲਿਆ ਸਕਦੀ ਹੈ। ਘਰ ਵਿੱਚ ਮੱਕੜੀ ਦਾ ਜਾਲ। ਘਰ ਵਿੱਚ ਮੱਕੜੀ ਦਾ ਜਾਲ ਹੋਣਾ ਉਜਾੜ ਦੀ ਨਿਸ਼ਾਨੀ ਮੰਨਿਆ ਜਾਂਦਾ ਹੈ। ਇਸ ਲਈ ਘਰ ਵਿੱਚ ਮੱਕੜੀ ਦਾ ਜਾਲ ਨਹੀਂ ਹੋਣਾ ਚਾਹੀਦਾ। ਰਾਤ ਨੂੰ ਝਾੜੂ ਲਗਾਉਣਾ। ਰਾਤ ਨੂੰ ਝਾੜੂ ਲਗਾਉਣਾ ਵੀ ਅਣਉਚਿਤ ਮੰਨਿਆ ਜਾਂਦਾ ਹੈ। ਅਜਿਹਾ ਕਰਨ ਨਾਲ ਘਰ ਵਿੱਚ ਬਰਕਤ ਨਹੀਂ ਹੁੰਦੀ। ਦਾਨ ਨਾ ਕਰਨਾ। ਦਾਨ ਨਾ ਕਰਨ ਨਾਲ ਵੀ ਘਰ ਦੀ ਬਰਕਤ ਚਲੀ ਜਾਂਦੀ ਹੈ ਅਤੇ ਗਰੀਬੀ ਆ ਜਾਂਦੀ ਹੈ। ਰਾਤ ਨੂੰ ਜੂਠੇ ਭਾਂਡੇ ਰੱਖਣਾ। ਕੁਝ ਲੋਕ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਜੂਠੇ ਭਾਂਡਿਆਂ ਨੂੰ ਸਵੇਰੇ ਧੋਣ ਲਈ ਛੱਡ ਦਿੰਦੇ ਹਨ। ਰਾਤ ਨੂੰ ਜੂਠੇ ਭਾਂਡੇ ਰੱਖਣ ਨਾਲ ਮਾਂ ਲਕਸ਼ਮੀ ਅਤੇ ਮਾਂ ਅੰਨਪੂਰਨਾ ਨਾਰਾਜ਼ ਹੁੰਦੀਆਂ ਹਨ, ਜਿਸ ਦਾ ਅਰਥ ਆਰਥਿਕ ਸਥਿਤੀ ਤੇ ਪੈਂਦਾ ਹੈ।
ਤਾਂ ਦੋਸਤੋ, ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਦੱਸੋ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ ਅਤੇ ਤੁਹਾਡੇ ਆਪਣੇ ਚੈਨਲ Charat Voice Tips ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਦੋਸਤੋ, ਅਗਲੀ ਵੀਡੀਓ ਵਿੱਚ ਮਿਲਦੇ ਹਾਂ ਇੱਕ ਨਵੀਂ ਜਾਣਕਾਰੀ ਦੇ ਨਾਲ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।